ਆਓ ਮੁੱਢ ਤੋਂ ਪੰਜਾਬੀ ਸਿੱਖੀਏ। ਸਿੱਖੀਏ। ਮੁੱਢ ਤੋਂ ਮਤਲਬ ਸ਼ੁਰੂ ਤੋਂ, ਜਿੱਥੋਂ ਆਪਾਂ ਜਿਵੇਂ ਨਰਸਰੀ ਕਲਾਸ ਦੇ ਵਿੱਚ ਬੱਚਾ ਹੁੰਦਾ, ਤਾਂ ਉਸਨੂੰ ਜਦੋਂ ਸਿਖਾਉਂਦੇ ਹਾਂ ਆਪਾਂ, ਸ਼ੁਰੂ ਤੋਂ ਕਰਦੇ ਹਾਂ ਵੀ ਕਿਵੇਂ ਕਿਵੇਂ ਸ਼ੁਰੂ ਕਰਨਾ, ਉਵੇਂ ਹੀ ਆਪਾਂ ਚਾਹੇ ਤੁਸੀਂ ਪਲੱਸ 2 ਕਲਾਸ ਦੇ ਵਿੱਚੋਂ ਤਾਂ ਵੀ ਕੋਈ ਹਰਜ ਨਹੀਂ ਹੈ ਤੁਹਾਨੂੰ ਮੁੱਢ ਤੋਂ, ਕਿਉਂਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਸ਼ੁਰੂ 'ਚ ਪਤਾ ਨਹੀਂ ਹੁੰਦੀਆਂ। ਇਸ ਕਰਕੇ ਹਰ ਇੱਕ ਚੀਜ਼ ਜੇ ਆਪਾਂ ਸ਼ੁਰੂ ਤੋਂ ਦੇਖੀਏ, ਦੁਬਾਰਾ ਇੱਕ ਵਾਰ ਵਾਚ ਲਈਏ, ਤਾਂ ਉਹਦੇ ਵਿੱਚ ਕੋਈ ਨੁਕਸਾਨ ਨਹੀਂ ਹੁੰਦਾ। ਸਾਨੂੰ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਪਤਾ ਲੱਗ ਜਾਂਦੀਆਂ ਨੇ ਜਿਨ੍ਹਾਂ ਦਾ ਫਿਰ ਸਾਨੂੰ ਲਾਭ ਹੋਣਾ ਹੁੰਦਾ। ਕਈ ਵਾਰ ਉਚਾਰਨ ਨਹੀਂ ਸਹੀ ਹੁੰਦਾ ਸਾਡਾ, ਜਾਂ ਅਸੀਂ ਵਿੱਚੋਂ ਕੁਝ ਭੁੱਲ ਜਾਂਦੇ ਹੁੰਦੇ ਹਾਂ। ਤਾਂ ਪੰਜਾਬੀ ਦਾ ਮੁੱਢ ਸਭ ਤੋਂ ਪਹਿਲਾਂ ਕੀ ਆ? 35 ਅੱਖਰੀ, ਉਹਦੇ ਅੱਖਰ ਨੇ ਜਿਹੜੇ ਪੰਜਾਬੀ ਦੇ ਸਾਰੇ। ਉਹ ਤੋਂ ਬਾਅਦ ਵਰਣਮਾਲਾ ਸਾਰੀ ਆਪਾਂ ਗੱਲਬਾਤ ਕਰਾਂਗੇ ਕੀ ਕੀ ਹੈ। ਤਾਂ ਇਸ ਕਰਕੇ ਸ਼ੁਰੂ ਤਾਂ ਆਪਾਂ 35 ਅੱਖਰਾਂ ਤੋਂ ਕਰਾਂਗੇ। ਪਹਿਲਾਂ ਉਹ ਅੱਖਰ ਕਿਹੜੇ ਨੇ? ਸਭ ਤੋਂ ਪਹਿਲਾਂ ਊੜਾ। ਇਹ ਲਿਖਣ ਦਾ ਢੰਗ ਵੀ ਦੇਖਣਾ, ਤਾਂ ਜੋ ਜਿਹੜੀ ਲਿਖਤ ਹੈ ਉਹ ਸੋਹਣੀ ਤੇ ਸਾਫ਼ ਸੁਥਰੀ ਹੋਵੇ। ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਨ, ਚੱਚਾ, ਛੱਛਾ, ਜੱਜਾ, ਝੱਜਾ, ಞ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪੰਜਾਬੀ ਦੇ ਹਰ ਅੱਖਰ ਦੇ ਉੱਪਰ ਲਾਈਨ ਹੁੰਦੀ ਹੈ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਕੁਛ ਅੱਖਰ ਹੈਗੇ ਨੇ ਜਿਹਨਾਂ ਦੇ ਉੱਪਰ ਲਾਈਨ ਨਹੀਂ ਹੁੰਦੀ, ਉਹਨਾਂ ਦੇ ਉੱਪਰ ਲਾਈਨ ਨਹੀਂ ਲਾਉਣੀ, ਉਹਨਾਂ ਦੇ ਸਾਈਡਾਂ ਤੇ ਲਾਈਨ ਲੱਗਦੀ ਹੈ ਆਲੇ ਦੁਆਲੇ।
ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਇਹ 35 ਅੱਖਰੀ ਕਹਿੰਦੇ ਨੇ ਪੰਜਾਬੀ ਨੂੰ। ਕਿਉਂ ਕਹਿੰਦੇ ਨੇ 35 ਅੱਖਰੀ? ਕਿਉਂਕਿ ਇਹਦੇ ਜਿਹੜੇ ਇਹ ਅੱਖਰ ਨੇ, 35 ਨੇ ਇਹ। ਤੇ ਇਹਨਾਂ ਨੂੰ ਤਰਤੀਬ ਦੇ ਵਿੱਚ ਆਪਾਂ ਬੋਲੀਏ ਤਾਂ ਸੌਖੀ ਯਾਦ ਹੋ ਜਾਂਦੀ ਹੈ, ਕੋਈ ਔਖੀ ਨਹੀਂ ਹੈਗੀ। ਇਸੇ ਕਰਕੇ ਬਹੁਤ ਸੋਹਣੀ ਤਰਤੀਬ ਬਣਾਈ ਹੋਈ ਹੈ ਇਹਦੀ। ਤੇ ਸਾਡੀ ਜ਼ੁਬਾਨ ਤੇ ਆ ਜਿਹੜੀ ਬਹੁਤ ਛੇਤੀ ਚੜ੍ਹਦੇ ਨੇ ਅੱਖਰ, ਜੇ ਅਸੀਂ ਤਰਤੀਬ ਵਾਈਜ਼ ਯਾਦ ਕਰ ਲਈਏ। 35 ਅੱਖਰੀ ਤਾਂ 35 ਅੱਖਰ ਇਹ ਹੋ ਗਏ। ਇਸ ਤੋਂ ਬਾਅਦ ਇਹਦੇ ਵਿੱਚ 6 ਅੱਖਰ ਹੋਰ ਨੇ, ਜਿਹੜੇ ਬਿੰਦੀ ਪੈਰ ਦੇ ਵਿੱਚ ਲੱਗਦੀ ਹੈ ਤੇ ਉਹ ਫਾਰਸੀ ਧੁਨੀਆਂ ਨੂੰ ਅੰਕਿਤ ਕਰਦੇ ਨੇ। ਫਾਰਸੀ ਦੀ ਕੋਈ ਆਵਾਜ਼ ਬੋਲਣੀ ਹੁੰਦੀ ਹੈ ਤਾਂ ਉਹਦੇ ਵਿੱਚ ਇਹ ਲਾਏ ਜਾਂਦੇ ਨੇ। ਉਹ ਹੈਗੇ ਸੱਸੇ ਪੈਰ ਬਿੰਦੀ। ਇਹਨੂੰ ਸੱਸੇ ਪੈਰ ਬਿੰਦੀ ਸ਼ ਬੋਲੇ ਕਿਹਾ ਜਾਂਦਾ, ਸ਼, ਨਾ ਕਿ ਸਾ। ਹੁਣ ਬਹੁਤ ਜ਼ਿਆਦਾਤਰ ਮੈਂ ਬਹੁਤ ਸਾਰੇ ਦੇਖੇ ਨੇ ਸਕੂਲਾਂ ਦੇ ਵਿੱਚ ਸਾ ਹੀ ਬੋਲੀ ਜਾਂਦੇ ਨੇ ਉਹ। ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਲੱਲੇ ਪੈਰ ਬਿੰਦੀ ਹੈ ਜਿਹੜੀ, ਇਹ ਲੱਲੇ ਦੇ ਖੱਬੇ ਪਾਸੇ ਪੈਂਦੀ ਹੈ ਤੇ ਇਹਦੇ ਹੇਠਾਂ ਪੈਂਦੀ ਹੈ। ਇਹਨੂੰ ਕਈ ਵਾਰ ਕਈ ਕਿੱਥੇ ਪਾ ਦਿੰਦੇ ਨੇ, ਵਿਚਕਾਰ ਪਾ ਦਿੰਦੇ ਨੇ ਜਾਂ ਇਹਦੇ ਹੇਠਾਂ ਪਾ ਦਿੰਦੇ ਨੇ, ਉਹ ਗਲਤ ਹੈ, ਠੀਕ ਨਹੀਂ ਆ ਉਹ। ਇਸ ਕਰਕੇ ਸਭ ਤੋਂ ਪਹਿਲਾਂ ਆਪਣੀ ਜਿਹੜੀ ਲਿਖਤ ਹੈ ਉਹਦੇ ਬਾਰੇ ਆਪਾਂ ਨੂੰ ਚੰਗੀ ਤਰ੍ਹਾਂ ਦੇਖਣਾ ਵੀ ਉਹ ਅੱਖਰ ਨੇ ਜਿਹੜੇ ਉਹ ਲਿਖਣੇ ਕਿਵੇਂ ਨੇ। ਤੇ ਇਹ ਅੱਜ ਆਪਾਂ ਸਾਰੀ ਇਸ ਕਰਕੇ ਹੀ ਕਲਾਸ ਲਾਈ ਹੈ। ਜੇ ਕੋਈ ਤੁਹਾਡੇ 'ਚ ਨਹੀਂ ਪਤਾ ਲੱਗਦਾ ਕਿੱਥੇ ਕੀ ਹੈ, ਦੁਬਾਰਾ ਵੀਡੀਓ ਦੇਖ ਲਓ ਜਾਂ ਫਿਰ ਕਮੈਂਟ ਕਰਕੇ ਦੱਸੋ ਜੇ ਕੋਈ ਚੀਜ਼ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਦਾ। ਕਿਉਂਕਿ ਪਲੱਸ 2 ਕਲਾਸ ਦੇ ਵਿੱਚ ਸਿਲੇਬਸ ਆ ਜਿਹੜਾ, ਹੁਣ ਸ਼ਬਦਕੋਸ਼ ਤਰਤੀਬ ਆ ਰਹੀ ਹੈ, ਉਹਦੇ ਵਿੱਚ ਕਰਾਉਂਗੀ ਮੈਂ ਤੁਹਾਨੂੰ ਬਾਅਦ ਦੇ ਵਿੱਚ ਸ਼ਬਦਕੋਸ਼ ਤਰਤੀਬ ਵੀ, ਤੇ ਕੀਤਾ ਜਾਂਦਾ ਉਹ ਕਿਵੇਂ ਦੇਖਿਆ ਜਾਂਦਾ ਸਾਰਾ। ਇਸ ਕਰਕੇ ਸਭ ਤੋਂ ਪਹਿਲਾਂ ਕੀ ਹੈ ਸ਼ੁਰੂਆਤ ਆਪਣੀ, ਮੁੱਢ ਕੀ ਹੈ ਪੰਜਾਬੀ ਦਾ? 35 ਅੱਖਰੀ, ਤੇ ਉਹ ਵੀ ਤਰਤੀਬ ਨਾਲ। ਇਹਨੂੰ ਆਪਾਂ ਯਾਦ ਕਰਨਾ ਤੇ ਸਾਰੇ ਅੱਖਰਾਂ ਦਾ ਉਚਾਰਨ ਹੈ ਜਿਹੜਾ ਉਹ ਸਹੀ ਕਰਨਾ। ਉਮੀਦ ਹੈ ਕਿ ਅਗਲੀ ਕਲਾਸ ਜਦੋਂ ਲਾਵਾਂਗੇ ਆਪਾਂ ਤਾਂ ਉਹਦੇ ਵਿੱਚ ਤੁਹਾਨੂੰ ਉਚਾਰਨ ਵੀ ਆਉਂਦਾ ਹੋਏਗਾ ਤੇ ਤੁਸੀਂ ਆਪਣੇ ਕਮੈਂਟ ਕਰਕੇ ਦੱਸੋਗੇ, ਜਿੱਥੇ ਕੁਝ ਨਹੀਂ ਪਤਾ ਲੱਗਿਆ ਤਾਂ ਉਹ ਪੁੱਛੋਗੇ ਵੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨਵਾਦ।